ਸਤਿ ਸ਼੍ਰੀ ਅਕਾਲ ਦੋਸਤੋ। ਸੋ ਕੈਨੇਡਾ ਜਾਣ ਵਾਲੇ ਬੱਚੇ ਇਹ ਨੋਟ ਕਰ ਲੈਣ, ਜਿਨ੍ਹਾਂ ਦੀਆਂ ਫਾਈਲਸ ਆਨਲਾਈਨ ਸਬਮਿਟ ਹੋ ਚੁੱਕੀਆਂ ਨੇ ਜਾਂ ਆਉਣ ਵਾਲੇ ਦਿਨਾਂ 'ਚ ਸਬਮਿਟ ਹੋਣੀਆਂ ਨੇ ਜਾਂ ਜਿਹੜੇ ਹਜੇ ਪ੍ਰੋਸੈਸ ਸ਼ੁਰੂ ਕਰ ਰਹੇ ਨੇ। ਕੈਨੇਡਾ ਵੱਲੋਂ ਬਾਇਓਮੈਟ੍ਰਿਕ ਦੇ ਪ੍ਰੋਸੈਸ ਦੇ ਵਿੱਚ ਡਿਲੇ ਆ ਚੁੱਕਾ ਹੈ। ਜਿਹੜੀ ਫਾਈਲ ਆਪਾਂ ਆਨਲਾਈਨ ਜਮ੍ਹਾਂ ਕਰਦੇ ਹਾਂ, ਉਸ ਤੋਂ ਬਾਅਦ BIL ਆਉਂਦਾ ਹੈ, ਜਿਹਦੇ ਬੇਸ ਤੇ ਆਪਾਂ ਬਾਇਓਮੈਟ੍ਰਿਕਸ ਦੀ ਅਪਾਇੰਟਮੈਂਟ ਬੁੱਕ ਕਰਦੇ ਹਾਂ। ਉਹ ਬਾਇਓਮੈਟ੍ਰਿਕ ਦੀ ਅਪਾਇੰਟਮੈਂਟ ਬੁੱਕ ਹੋਣ 'ਚ ਪਹਿਲਾਂ ਜਿਹੜਾ ਸਮਾਂ ਸੀ, ਤਕਰੀਬਨ 48 ਤੋਂ 72 ਘੰਟਿਆਂ 'ਚ ਉਹ ਲੈਟਰ ਆ ਜਾਂਦੀ ਸੀ, 2 ਤੋਂ 3 ਦਿਨ ਦੇ ਵਿੱਚ। ਬਟ ਅੱਜ ਕੱਲ੍ਹ ਉਸ ਲੈਟਰ ਦੇ ਵਿੱਚ 10 ਤੋਂ 15 ਦਿਨ ਦਾ ਸਮਾਂ ਲੱਗ ਰਿਹਾ। ਸੋ ਜਿਹੜੇ ਵੀ ਬੱਚਿਆਂ ਨੇ ਅਪਲਾਈ ਕੀਤਾ ਹੋਇਆ, ਜਿਨ੍ਹਾਂ ਦਾ BIL ਹਜੇ ਨਹੀਂ ਆਇਆ, ਆਉਣ ਵਾਲੇ ਸਮੇਂ 'ਚ ਥੋੜ੍ਹਾ ਡਿਲੇ ਹੋ ਸਕਦਾ ਹੈ, ਇਹ ਡਿਲੇ ਥੋੜ੍ਹਾ ਵੱਧ ਵੀ ਸਕਦਾ ਹੈ, ਬਟ ਇਹਨੂੰ ਜਲਦੀ ਕੈਨੇਡਾ IRCC ਘਟਾਉਣ ਦੀ ਕੋਸ਼ਿਸ਼ ਕਰੇਗਾ। ਬਟ ਇਸ ਸਮੇਂ ਜਿਹੜੀਆਂ ਫਾਈਲਸ ਨੇ, ਉਹਨਾਂ ਦੇ ਵਿੱਚ ਇਹ ਡਿਲੇ ਦੇਖਣ ਨੂੰ ਮਿਲ ਸਕਦਾ ਹੈ। ਸੋ ਜਿਹੜੇ ਵੀ ਬੱਚੇ ਆਪਣੀਆਂ ਫਾਈਲਸ ਨੂੰ ਪ੍ਰੋਸੈਸ 'ਚ ਲਾ ਚੁੱਕੇ ਨੇ ਔਰ ਕਨਫਿਊਜ਼ ਨੇ ਕਿ ਮੇਰਾ BIL ਨਹੀਂ ਆ ਰਿਹਾ, ਮੇਰੇ ਦੋਸਤ ਦਾ ਆ ਗਿਆ ਸੀਗਾ 2 ਦਿਨ 'ਚ ਜਾਂ 3 ਦਿਨ 'ਚ, ਤਾਂ ਉਹਨਾਂ ਬੱਚਿਆਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਇਹ ਡਿਲੇ ਸ਼ੁਰੂ ਹੋ ਚੁੱਕਾ ਹੈ, ਜਿਹਦੇ ਨਾਲ ਹੁਣ ਜਿਹੜਾ ਸਟੱਡੀ visa ਆ, ਉਹਦਾ ਕੰਪਲੀਟ ਰਿਜ਼ਲਟ ਤੁਹਾਨੂੰ ਸ਼ਾਇਦ 1 ਮਹੀਨੇ ਤੱਕ ਮਿਲਿਆ ਕਰੂਗਾ, ਜਿਹੜਾ ਕਿ ਪ੍ਰੈਜ਼ੈਂਟਲੀ 2 ਤੋਂ 3 ਹਫ਼ਤਿਆਂ ਦੇ ਵਿੱਚ ਰਿਜ਼ਲਟ ਆ ਜਾਂਦਾ ਸੀ। ਸੋ ਜਿਹੜੇ ਵੀ ਬੱਚੇ ਆਪਣੀਆਂ ਫਾਈਲਸ ਲਾ ਰਹੇ ਨੇ, ਜਿੰਨੀ ਜਲਦੀ ਹੋ ਸਕਦਾ ਆਪਣੀਆਂ ਫਾਈਲਸ ਲਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਸੈਪਟੈਂਬਰ ਇਨਟੇਕ ਕਿਸੇ ਤਰ੍ਹਾਂ ਵੀ ਤੁਹਾਡੇ ਲਈ ਪਰੇਸ਼ਾਨੀ ਨਾ ਬਣੇ। ਪਲੱਸ ਅਗਰ visa ਆਪਾਂ ਟਾਈਮ ਨਾਲ ਹਾਸਲ ਕੀਤਾ ਹੋਊਗਾ ਨਾ ਦੋਸਤੋ, ਤੇ ਆਪਾਂ ਟਰੈਵਲ ਵਾਲੀ ਜਿਹੜੀ ਜਰਨੀ ਆ, ਉਹਨੂੰ ਆਰਾਮ ਨਾਲ, ਵਧੀਆ ਤਰੀਕੇ ਨਾਲ, ਆਰਗੇਨਾਈਜ਼ ਤਰੀਕੇ ਨਾਲ ਪਲਾਨ ਕਰ ਸਕਦੇ ਹਾਂ, ਭਾਵੇਂ ਉਹ ਸ਼ਾਪਿੰਗ ਹੋਵੇ, ਭਾਵੇਂ ਬਾਹਰ ਆਪਣੀ ਅਕੋਮੋਡੇਸ਼ਨ ਅਰੇਂਜ ਕਰਨੀ ਹੋਵੇ ਜਾਂ ਹੋਰ ਕਈ ਮਸਲੇ ਜਿਹੜੇ ਮੌਕੇ ਤੇ ਹਰ ਇੱਕ ਪਰਿਵਾਰ ਨੇ ਦੇਖਣੇ ਹੁੰਦੇ ਆ। ਸੋ ਆਪਣੀਆਂ ਫਾਈਲਸ ਨੂੰ ਜਿੰਨੀ ਜਲਦੀ ਹੋ ਸਕਦਾ ਹੈ ਪ੍ਰੋਸੈਸ ਚਲਾਉਣ ਦੀ ਕੋਸ਼ਿਸ਼ ਕਰੋ। ਅਗਰ ਤੁਸੀਂ ਐਸੇ ਸਟੂਡੈਂਟ ਹੋ ਜਿਹੜੇ ਪੈਸੇ ਪੱਖੋਂ ਪਰੇਸ਼ਾਨ ਹੋ ਕੈਨੇਡਾ ਜਾਣ ਲਈ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੈਨੇਡਾ ਦੇ ਕਈ ਐਸੇ ਕੋਰਸਿਸ ਨੇ ਜਿਨ੍ਹਾਂ ਨੂੰ ਉੱਥੇ ਦੀਆਂ ਗੌਰਮੈਂਟਸ, ਕੰਪਨੀਜ਼ ਫੰਡ ਕਰ ਰਹੀਆਂ ਨੇ। ਸੋ ਤੁਸੀਂ 3 ਲੱਖ ਫੀਸ ਦੇ ਕੇ ਇੱਥੋਂ ਜਾ ਸਕਦੇ ਹੋ, ਬਾਕੀ ਦੀ ਫੀਸ ਤੁਸੀਂ ਕੈਨੇਡਾ 'ਚ ਕਿਸ਼ਤਾਂ ਦੇ ਵਿੱਚ 7 ਸਾਲਾਂ 'ਚ ਦੇ ਸਕਦੇ ਹੋ। ਬਹੁਤ ਵੱਡੀ ਇੰਸਟਾਲਮੈਂਟ ਹੈ ਔਰ ਇੱਥੋਂ ਸਿਰਫ ਤੁਸੀਂ ਆਪਣਾ GIC ਤੇ 3 ਲੱਖ ਫੀਸ ਦੇ ਕੇ ਜਾ ਸਕਦੇ ਹੋ। ਇਹਦੀ ਪੂਰੀ ਜਾਣਕਾਰੀ ਤੁਸੀਂ ਬ੍ਰੌਡਵੇ ਦੀ ਟੀਮ ਨੂੰ ਮਿਲ ਕੇ ਲੈ ਸਕਦੇ ਹੋ ਔਰ ਆਪਣੇ ਪ੍ਰੋਫਾਈਲਸ ਨੂੰ ਡਿਲੇ ਨਾ ਕਰੋ, ਜਿੰਨੀ ਜਲਦੀ ਹੋ ਸਕਦਾ ਆਪਣੀ ਮੰਜ਼ਿਲ ਵੱਲ ਕਦਮ ਪੁੱਟੋ। ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।